ਇਹ ਕੁਝ ਦਿਨ ਪਹਿਲਾਂ ਯਾਤਰਾ ਗਿਆ ਇਹਨੰਦਪੁਰ ਸਾਹਿਬ ਯਾਤਰਾ ਇਹ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗਿਆ ਸੀਗਾ ਤੇ ਯਾਤਰਾ ਤੋਂ ਜਦੋਂ ਵਾਪਸ ਆਇਆ ਤੇ ਵਾਪਸ ਆਣ ਕੀ ਦੇ ਦੋਸਤਾਂ ਮਿੱਤਰਾਂ ਦਾ ਸਾਨੂੰ ਫੋਨ ਆਇਆ ਵਾ ਫੀ ਇਸ ਤਰ੍ਹਾਂ ਹਰਮਨਪ੍ਰੀਤ ਸਿੰਘ ਦੀ ਹਾਲਤ ਬਹੁਤ ਜ਼ਿਆਦੀ ਖਰਾਬ ਆ ਇਹਦਾ ਐਕਸੀਡੈਂਟ ਹੋਇਆ ਵਾ ਜਿਸ ਨੂੰ ਲੈਣ ਗਏ ਉੱਥੇ ਜਾ ਕੇ ਵੇਖਿਆ ਤੇ ਇਹਦੇ ਮਤਲਬ ਕੋਈ ਐਕਸੀਡੈਂਟ ਵਾਲੀ ਕੋਈ ਸਾਨੂੰ ਤੇ ਹਾਲਤ ਜ਼ਿਆਦਾ ਜੀਮੀ ਨਹੀਂ ਸਾਨੂੰ ਐ ਲੱਗ ਰਿਹਾ ਹੈ ਕਿ ਕੋਈ ਇੰਨਾ ਮਤਲਬ ਹਾਦਸਾ ਵਾਪਰਿਆ ਨੂ ਕਿਸ ਨੇ ਕਿਸ ਨਾਏ ਦਾ ਕਤਲ ਕਰ ਦਿੱਤਾ ਯਾਰ ਕਿਨਾ ਪੱਜੀ ਆਪਣਾ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਪਿੰਡ ਹੈ ਪਿੰਡ 달ਿਆ ਜੀ ਇਹ ਸਰਪੰਚ ਜੀ ਹਾਂ ਜੀ ਪਿੰਡ ਦਾ ਸਰਪੰਚ ਤੁਹਾਡੇ ਪਿੰਡ ਦੇ ਨੌਜਵਾਨ ਦਾ ਕਿਸੇ ਭੇਦ ਭਰੇ ਖਲਾਤਾ ਇਹ ਕਤਲ ਹੈ ਕਿ ਮਾਮਲਾ ਕੀ ਹੈ ਸਾਰਾ ਤੇ ਕੀ ਨਾਮ ਹੁੰਦਾ ਹੈ ਇਸ ਮੁੰਡੇ ਦਾ ਨਾਮ ਆ ਹਰਮਨਪ੍ਰੀਤ ਸਿੰਘ ਇਹ ਕੁਝ ਦਿਨ ਪਹਿਲਾਂ ਯਾਤਰਾ ਗਿਆ ਇਹ ਆਨੰਦਪੁਰ ਸਾਹਿਬ ਯਾਤਰਾ ਇਹ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਗਿਆ ਸੀਗਾ ਤੇ ਯਾਤਰਾ ਤੋਂ ਜਦੋਂ ਵਾਪਸ ਆਇਆ ਤੇ ਵਾਪਸ ਆਣ ਕੀ ਦੇ ਦੋਸਤਾ ਮਿੱਤਰਾਂ ਦਾ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਹਰਮਨਪ੍ਰੀਤ ਸਿੰਘ ਦੀ ਹਾਲਤ ਬਹੁਤ ਜ਼ਿਆਦੀ ਖਰਾਬ ਆ ਇਹਦਾ ਐਕਸੀਡੈਂਟ ਹੋਇਆ ਵਾ ਚਲੋ ਜਦੋਂ ਸਾਡੇ ਪਿੰਡੋਂ ਕੁਝ ਦੋ ਚਾਰੇ ਦੇ ਨੌਜਵਾਨੇ ਦੇ ਸੱਜਣ ਮਿੱਤਰ ਗਏ ਇਹਨੂੰ ਲੈਣ ਜਦੋਂ ਲੈਣ ਗਏ ਉੱਥੇ ਜਾ ਕੇ ਵੇਖਿਆ ਤੇ ਇਹਦੇ ਮਤਲਬ ਕੋਈ ਐਕਸੀਡੈਂਟ ਵਾਲੀ ਕੋਈ ਸਾਨੂੰ ਤੇ ਹਾਲਤ ਜਾਪ ਜਿੰਨੀ ਨਹੀਂ ਆਈ ਸਾਨੂੰ ਐ ਲੱਗ ਰਿਹਾ ਹੈ ਕਿ ਕੋਈ ਇੰਨਾ ਮਤਲਬ ਹਾਦਸਾ ਵਾਪਰਿਆ ਨੂੰ ਕਿਸੇ ਨੇ ਕਿਸੇ ਨੇ ਇਹਦਾ ਕਤਲ ਕਰ ਦਿੱਤਾ ਗਿਆ ਹਾਂਜੀ ਹਾਂਜੀ ਮਾਰ ਦਿੱਤਾ ਗਿਆ ਜੀ ਜੀ ਹੁਣ ਕੋਈ ਜਾਂਚ ਵਗੈਰਾ ਲਈ ਕੋਈ ਪੁਲਿਸ ਨੂੰ ਦਰਖਾਸਤ ਹਾਂਜੀ ਜਾਂਚ ਵਗੈਰਾ ਲਈ ਪੁਲਿਸ ਨੂੰ ਦਰਖਾਸਤ ਦਿੱਤੀ ਆ ਕਲੜਾ ਪੁਲਿਸ ਪਹੁੰਚ ਗਈ ਜੇ ਮੌਕੇ ਦੇ ਉੱਤੇ ਤੇ ਉਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਇਹਦੀ ਜਲਦ ਤੋਂ ਜਲਦ ਤੇ ਇਹਦੇ ਕਾਰਵਾਈ ਕਰਕੇ ਜਿਹੜੇ ਮਲਜ਼ਮ ਆ ਉਹਨਾਂ ਨੂੰ ਸਖਤੋ ਸਖਤ ਮਤਲਬ ਸਜ਼ਾਵਾ ਹੋਣੀ ਆ ਚਾਹੀਦੀਆਂ ਆ ਤੇ ਇਹ ਬਹੁਤ ਚੰਗਾ ਪਰਿਵਾਰ ਹੀ ਸਾਡੇ ਪਿੰਡ ਦਾ ਤੇ ਇਹਨਾਂ ਨਾਲ ਬਹੁਤ ਤਕਾ ਆਇਆ ਵਾ ਤੇ ਉਸ ਜੀ ਅਸੀਂ ਤੇ ਇਹ ਮੰਗ ਕਰਦੇ ਆਂ ਵੀ ਇਹਨਾਂ ਦਾ ਜਿੱਤਰਾ ਵੀ ਕਿਤਨਾ ਕ ਹੱਲ ਕੱਢਿਆ ਜਾਵੇ ਜਲਦੀ ਤੋਂ ਜਲਦੀ ਤੇ ਜੇ ਕੋਈ ਮਲਜਮਿਆ ਤੇ ਪਰਿਵਾਰ ਚ ਇੱਕ ਮਾਂ ਪਿਓ ਆ ਮਾਤਾ ਆ ਤੇ ਉਹ ਵੀ ਵਿਚਾਰੀ ਆ ਪਾਏ ਜਿਆ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਬੜਾ ਖਸਤਾ ਹੀ ਹਾਲ ਤੇ ਪਰਿਵਾਰ ਦੀ ਹੈ ਸਰ ਇੱਕ ਦਲਪਿੰਡ ਦੇ ਨੌਜਵਾਨ ਹਰਮਨਦੀਪ ਸਿੰਘ ਦੀ ਕੋਈ ਸਰ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ ਸਰ ਕੀ ਮਾਮਲਾ ਹੈ ਉਸ ਦੀ ਜਾਂਚ ਕਰ ਰਹੀ ਹੈ ਉਸ ਬਾਰੇ ਜੀ ਉਹ ਜਿਹੜੇ ਨੇ ਉਹਨਾਂ ਦੇ ਹੈਗੇ ਨੇ ਪਰਿਵਾਰਕ ਮੈਂਬਰ ਉਹਨਾਂ ਦੇ ਬਿਆਨ ਹਸਲ ਕੀਤੇ ਜਾ ਰਹੇ ਨੇ ਬਿਆਨ ਹਸਲ ਕਰਕੇ ਜੋ ਉਹਨਾਂ ਦੇ ਬਿਆਨ ਤੱਕ ਬੰਦੀ ਕਾਨੂੰਨੀ ਕਾਰਵਾਈ ਉਹ ਅੰਦਰ ਲਿਆਂਦੀ ਜਾਏਗੀ ਤੇ ਉਹ ਫਿਲਹਾਲ ਉਹ ਡੈੱਡ ਬਡੀ ਅਸੀਂ ਪੋਸਟਮਾਰਨ ਕਰਾਉਣ ਲਈ ਸਿਵਲ ਹਸਪੀਟਲ ਪਰਟੀ ਭੇਜਤੀ ਹੈ ਤੇ ਦਰਾਨੇ ਤਪੀਸ਼ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਨਾਂ ਤੱਕ ਪਹੁੰਚ ਕਰ ਦਿੱਤੀ ਜਾਏਗੀ ਇਹ ਕੁਝ ਦਿਨ ਪਹਿਲਾਂ ਯਾਤਰਾ ਗਿਆ ਸੀ ਅਨੰਦਪੁਰ ਸਾਹਿਬ ਯਾਤਰਾ ਇਹ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗਿਆ ਸੀਗਾ ਤੇ ਯਾਤਰਾ ਤੋਂ ਜਦੋਂ ਵਾਪਸ ਆਇਆ ਤੇ ਵਾਪਸ ਆਣ ਕੀ ਦੇ ਦੋਸਤਾਂ ਮਿੱਤਰਾਂ ਦਾ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਹਰਮਨਪ੍ਰੀਤ ਸਿੰਘ ਦੀ ਹਾਲਤ ਬਹੁਤ ਜ਼ਿਆਦੀ ਖਰਾਬ ਆ ਇਹਦਾ ਐਕਸੀਡੈਂਟ ਹੋਇਆ ਵਾ ਜਿਸ ਨੂੰ ਲੈਣ ਗਿਆ ਉੱਥੇ ਜਾ ਕੇ ਵੇਖਿਆ ਤੇ ਇਹਦੇ ਮਤਲਬ ਕੋਈ ਐਕਸੀਡੈਂਟ ਵਾਲੀ ਕੋਈ ਸਾਨੂੰ ਤੇ ਹਾਲਤ ਜ਼ਿਆਦਾ ਜੀਨੀ ਆ ਸਾਨੂੰ ਐ ਲੱਗ ਰਿਹਾ ਹੈ ਕਿ ਕੋਈ ਇੰਨਾ ਮਤਲਬ ਹਾਦਸਾ ਵਾਪਰਿਆ ਨੂ ਕਿਸ ਨੇ ਕਿਸ ਨਾਏ ਦਾ ਕਤਲ ਕਰ ਦਿੱਤਾ ਯਾਰ ਕਿਨਾ ਪੱਜੀ ਆਪਣਾ ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਪਿੰਡ ਹੈ ਪਿੰਡ ਡਾਲਿਆ ਜੀ ਇਹ ਸਰਪੰਚ ਜੀ ਹਾਂ ਜੀ ਪਿੰਡ ਦਾ ਸਰਪੰਚ ਤੁਹਾਡੇ ਪਿੰਡ ਦੇ ਨੌਜਵਾਨ ਦਾ ਕਿਸੇ ਭੇਦ ਭਰੇ ਖਲਾਤਾ ਇਹ ਕਤਲ ਹੈ ਕਿ ਮਾਮਲਾ ਕੀ ਹੈ ਸਾਰਾ ਤੇ ਕੀ ਨਾਮ ਹੁੰਦਾ ਹੈ ਇਸ ਮੁੰਡੇ ਦਾ ਨਾਮ ਆ ਹਰਮਨਪ੍ਰੀਤ ਸਿੰਘ ਇਹ ਕੁਝ ਦਿਨ ਪਹਿਲਾਂ ਯਾਤਰਾ ਗਿਆ ਇਹ ਆਨੰਦਪੁਰ ਸਾਹਿਬ ਯਾਤਰਾ ਇਹ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਗਿਆ ਸੀਗਾ ਤੇ ਯਾਤਰਾ ਤੋਂ ਜਦੋਂ ਵਾਪਸ ਆਇਆ ਤੇ ਵਾਪਸ ਆਣ ਕੀ ਦੇ ਦੋਸਤਾਂ ਮਿੱਤਰਾਂ ਦਾ ਸਾਨੂੰ ਫੋਨ ਆਇਆ ਵਾ ਵੀ ਇਸ ਤਰ੍ਹਾਂ ਹਰਮਨਪ੍ਰੀਤ ਸਿੰਘ ਦੀ ਹਾਲਤ ਬਹੁਤ ਜ਼ਿਆਦੀ ਖਰਾਬ ਆ ਇਹਦਾ ਐਕਸੀਡੈਂਟ ਹੋਇਆ ਵਾ ਚਲੋ ਜਦੋਂ ਸਾਡੇ ਪਿੰਡੋਂ ਕੁਝ ਦੋ ਚਾਰੇ ਦੇ ਨੌਜਵਾਨੇ ਦੇ ਸੱਜਣ ਮਿੱਤਰ ਗਏ ਇਹਨੂੰ ਲੈਣ ਜਦੋਂ ਲੈਣ ਗਏ ਉੱਥੇ ਜਾ ਕੇ ਵੇਖਿਆ ਤੇ ਇਹਦੇ ਮਤਲਬ ਕੋਈ ਐਕਸੀਡੈਂਟ ਵਾਲੀ ਕੋਈ ਸਾਨੂੰ ਤੇ ਹਾਲਤ ਜਾਪ ਜਿੰਨੀ ਨਹੀਂ ਇਹਦੀ ਸਾਨੂੰ ਐ ਲੱਗ ਰਿਹਾ ਹੈ ਕਿ ਕੋਈ ਇਹਦਾ ਮਤਲਬ ਹਾਦਸਾ ਵਾਪਰਿਆ ਨਹੀਂ ਉਹ ਕਿਸੇ ਨੇ ਕਿਸ ਨੇ ਇਹਦਾ ਕਤਲ ਕਰ ਦਿੱਤਾ ਗਿਆ ਹਾਂਜੀ ਹਾਂਜੀ ਮਾਰ ਦਿੱਤਾ ਗਿਆ ਜੀ ਕੀ ਹੁਣ ਕੋਈ ਜਾਂਚ ਵਗੈਰਾ ਵਾਲੀ ਕੋਈ ਪੁਲਿਸ ਨੂੰ ਦਰਖਾਸਤ ਹਾਂਜੀ ਜਾਂਚ ਵਗੈਰਾ ਲਈ ਪੁਲਿਸ ਨੂੰ ਦਰਖਾਸਤ ਦਿੱਤੀ ਆ ਖਾਲੜਾ ਪੁਲਿਸ ਪਹੁੰਚ ਗਈ ਜੇ ਮੌਕੇ ਦੇ ਉੱਤੇ ਤੇ ਉਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਕੀ ਮੰਗ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਇਹਦੀ ਜਲਦ ਤੋਂ ਜਲਦ ਦੇਤੇ ਕਾਰਵਾਈ ਕਰਕੇ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਸਖਤ ਤੋਂ ਸਖਤ ਮਤਲਬ ਸਜ਼ਾਵਾ ਹੋਣੀ ਆ ਚਾਹੀਦੀਆਂ ਵਾ ਤੇ ਇਹ ਬਹੁਤ ਚੰਗਾ ਪਰਿਵਾਰ ਹੀ ਸਾਡੇ ਪਿੰਡ ਦਾ ਤੇ ਇਹਨਾਂ ਨਾਲ ਬਹੁਤ ੱਕਾ ਆਇਆ ਵਾ ਤੇ ਉਸ ਜੀ ਅਸੀਂ ਤੇ ਇਹ ਮੰਗ ਕਰਦੇ ਆਂ ਵੀ ਇਹਨਾਂ ਦਾ ਜਿੱਤਰਾ ਵੀ ਕਿਤਨਾ ਕ ਹੱਲ ਕੱਢਿਆ ਜਾਵੇ ਜਲਦੀ ਤੋਂ ਜਲਦੀ ਤੇ ਜੇ ਕੋਈ ਮਲਜਮਿਆ ਤੇ ਪਰਿਵਾਰ ਚ ਇੱਕ ਮਾਂ ਪਿਓ ਆ ਮਾਤਾ ਆ ਤੇ ਉਹ ਵੀ ਵਿਚਾਰੀ ਐ ਪਾਇ ਜਦੋਂ ਤਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਬੜਾ ਖਸਤਾ ਹੀ ਹਾਲ ਤੇ ਪਰਿਵਾਰ ਦੀ ਹੈ ਸਰ ਇੱਕ ਦਲਪਿੰਡ ਦੇ ਨੌਜਵਾਨ ਹਰਮਨਦੀਪ ਸਿੰਘ ਦੀ ਕੋਈ ਸਰ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਈ ਹੈ ਸਰ ਕੀ ਮਾਮਲਾ ਹੈ ਉਸ ਦੀ ਜਾਂਚ ਕਰ ਰਹੀ ਹੈ ਉਸ ਬਾਰੇ ਜੀ ਉਹ ਜਿਹੜੇ ਨੇ ਉਹਨਾਂ ਦੇ ਹੈਗੇ ਨੇ ਪਰਿਵਾਰਕ ਮੈਂਬਰ ਉਹਨਾਂ ਦੇ ਬਿਆਨ ਹਸਲ ਕੀਤੇ ਜਾ ਰਹੇ ਨੇ ਬਿਆਨ ਹਸਲ ਕਰਕੇ ਜੋ ਉਹਨਾਂ ਦੇ ਬਿਆਨ ਤੱਕ ਬੰਦੀ ਕਾਨੂੰਨੀ ਕਾਰਵਾਈ ਉਹ ਅੰਦਰ ਲਿਆਂਦੀ ਜਾਏਗੀ ਤੇ ਉਹ ਫਿਲਹਾਲ ਉਹ ਡੈੱਡ ਬਡੀ ਅਸੀਂ ਪੋਸਟਮਾਰਨ ਕਰਾਉਣ ਲਈ ਸਿਵਲ ਹਸਪੀਟਲ ਪਰਟੀ ਭੇਜਤੀ ਹੈ ਤੇ ਦਰਾਨੇ ਤਪੀਸ਼ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਨਾਂ ਤੱਕ ਪਹੁੰਚ ਕਰ ਦਿੱਤੀ ਜਾਏਗੀ